ਹਾਲਾਤ ਜਿਹੜੇ ਨੇ ਦੇਖੋ, ਜਿਹੜੀਆਂ ਤੇ ਫਸਲਾਂ ਡੁੱਬੀਆਂ ਵਾ, ਅਜੇ ਡੁੱਬੀਆਂ ਹੀ ਪਈਆਂ ਵਾ। ਕੁਛ ਘਰਾਂ ਤੋਂ ਪਾਣੀ ਉਤਰਿਆ ਵਾ, ਪਰ ਜਿੰਨਾ ਘਰਾਂ ਤੋਂ ਪਾਣੀ ਉਤਰਿਆ ਵੀ ਆ, ਉੱਥੇ ਸਲਾਬ ਆ, ਲੋਕਾਂ ਦੇ ਪਸ਼ੂ ਡੰਗਰ ਵੀ ਮਰ ਗਏ ਆ। ਅੱਗੇ ਨਾਲੋਂ ਭਾਵੇਂ ਥੋੜ੍ਹਾ ਜਿਹਾ ਪਾਣੀ ਉਤਰਿਆ, ਪਰ ਅਜੇ ਵੀ ਹਾਲਾਤ ਬਹੁਤੇ ਠੀਕ ਨਹੀਂ। ਪਰ ਰਾਹਤ ਵਾਲੀ ਗੱਲ ਇਹ ਆ ਕਿ ਇਸ ਔਖੇ ਸਮੇਂ ਤੇ ਬਹੁਤ ਸਾਰੇ ਸਿੱਖ ਨੌਜਵਾਨ, ਮਨੁੱਖਤਾ ਨੂੰ ਪਿਆਰ ਕਰਨ ਵਾਲੇ, ਪੰਜਾਬ ਤੋਂ ਬਾਹਰੋਂ ਵੀ ਮੈਂ ਦੇਖੇ ਬਹੁਤ ਸਾਰੇ ਆਏ ਆ, ਜਿਹੜੇ ਕੌਮੀ ਨਿਸ਼ਾਨ ਦੇ ਹੇਠਾਂ ਵੱਖ-ਵੱਖ ਥਾਵਾਂ 'ਤੇ ਪਹੁੰਚ ਰਹੇ ਆ। ਜੈਕਾਰੇ ਲਾਉਂਦੇ ਜਿਹੜੀ ਸਿੱਖ ਜਵਾਨੀ ਆ, ਉਹ ਫੌਰੀ ਤੌਰ 'ਤੇ ਜਿੰਨੀ ਵੀ ਰਾਹਤ ਦੇ ਸਕਦੀ ਆ, ਭਾਵੇਂ ਰਾਸ਼ਨ ਪੱਖੋਂ ਆ, ਭਾਵੇਂ ਪਸ਼ੂਆਂ ਦੇ ਚਾਰੇ ਪੱਖੋਂ ਆ, ਉਹ ਦਿੱਤੀ ਜਾ ਰਹੀ ਆ। ਤੋ ਇੱਥੇ ਆਪਾਂ ਇਹੋ ਹੀ ਕਹਿ ਸਕਦੇ ਵੀ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸੱਚੇ ਪਾਤਸ਼ਾਹ ਦੇ ਕੌਮੀ ਨਿਸ਼ਾਨ ਦੇ ਹੇਠਾਂ ਸਿੱਖ ਜਵਾਨੀ ਵੱਲੋਂ, ਨੌਜਵਾਨਾਂ ਵੱਲੋਂ, ਹੋਰ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਵੱਲੋਂ, ਜਥੇਬੰਦੀਆਂ ਵੱਲੋਂ, ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਵੇਂ ਹੋਰ ਸੰਸਥਾਵਾਂ ਹੋਣ, ਕਿਸਾਨ ਜਥੇਬੰਦੀਆਂ ਵੀ ਲੱਗੀਆਂ, ਕੁਛ ਪੰਜਾਬ ਨੂੰ ਪਿਆਰ ਕਰਨ ਵਾਲੀਆਂ ਜਿਹੜੀਆਂ ਇੱਥੋਂ ਦੀ ਪਾਰਟੀ ਆ ਉਹ ਵੀ ਲੱਗੀ ਆ, ਗਏ ਆ। ਤੋ ਇਹ ਰਾਹਤ ਵਾਲੀ ਗੱਲ ਇਹ ਹੈਗੀ ਆ ਵੀ ਸਿੱਖ ਜਵਾਨੀ ਜਿਹੜੀ ਆਪ ਮੁਹਾਰੇ ਪਹੁੰਚ ਰਹੀ ਆ, ਆਪ ਹੀ ਉੱਥੇ ਰਾਹਤ ਦੇ ਰਹੇ ਆ। ਪਰ ਮੈਂ ਗੁਰੂ ਦੇ ਘਰੇ ਖਲੋਤਾ ਵਾਂ, ਮੈਂ ਕੋਈ ਕਿਸੇ ਪਿੰਡ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਦੇਖਿਆ ਜਿਹੜਾ ਲੋਕਾਂ ਦੀ ਜਾ ਕੇ ਬਾਂਹ ਫੜਦਾ ਹੋਵੇ, ਗੁਰੂ ਹੀ ਉੱਥੇ ਬਾਂਹ ਫੜਦਾ ਪਿਆ। ਤੋ ਅੱਜ ਇਹੋ ਹੀ ਲੋੜ ਆ ਵੀ ਅਸੀਂ ਇੱਕ ਦੂਜੇ ਦਾ ਸਹਾਰਾ ਬਣੀਏ, ਇੱਕ ਦੂਜੇ ਦੀ ਮਦਦ ਕਰੀਏ। ਔਰ ਜਿਵੇਂ ਹੁਣ ਇਹਨਾਂ ਨੇ ਉਹਨੂੰ ਆਫਤ ਡਿਕਲੇਅਰ ਕਰਤਾ, ਉਹਦੇ ਤੋਂ ਬਾਅਦ ਜਿਹੜਾ ਵੀ ਲੋਕਾਂ ਦਾ ਉਜਾੜਾ ਹੋਇਆ ਵਾ ਉਹਦੇ ਲਈ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ, ਲੋਕਾਂ ਦੀ ਜਿਹੜੀ ਆ ਸਾਰ ਆ ਲੈਣੀ ਚਾਹੀਦੀ ਆ। ਬਾਕੀ ਆਪਾਂ ਸਾਰੇ ਗੁਰੂ ਅੱਗੇ ਅਰਦਾਸ ਕਰੀਏ, ਇੱਕ ਤੇ ਪਾਤਸ਼ਾਹ ਇਸ ਆਫਤ ਤੋਂ ਛੇਤੀ ਨਿਜਾਤ ਦਿਵਾਵੇ, ਦੂਜਾ ਜਿਹੜੇ ਵੀ ਸਾਡੇ ਨੌਜਵਾਨ ਇਸ ਕੰਮ ਦੇ ਵਿੱਚ ਲੱਗੇ ਆ, ਮਹਾਰਾਜ ਉਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਕਈ ਥਾਵਾਂ ਦੇ ਉੱਤੇ ਨੌਜਵਾਨਾਂ ਵੱਲੋਂ ਜਾਂ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਬੰਨ੍ਹ ਬੰਨੇ ਜਾ ਰਹੇ ਆ ਔਰ ਉੱਥੇ ਲਾਗੇ ਦਰਿਆ ਸੂਕਦਾ ਵਾ, ਕਈ ਥਾਵਾਂ ਤੇ ਹਾਦਸੇ ਹੋ ਜਾਂਦੇ ਆ। ਤੋ ਉਹਨਾਂ ਦੀ ਆਪਾਂ ਸਲਾਮਤੀ ਦੀ ਅਰਦਾਸ ਵੀ ਸੱਚੇ ਪਾਤਸ਼ਾਹ ਜੀ ਅੱਗੇ ਕਰਦੇ ਆ। ਬਾਕੀ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪਾਣੀ ਆਇਆ ਵਾ, ਇਹ ਬਹੁਤ ਚਿੰਤਾਜਨਕ ਆ। ਮੈਂ ਪਰਸੋਂ ਹਰਿਆਣੇ 'ਚ ਸੀ ਔਰ ਉੱਥੇ ਮੈਂ ਹਰੇਕ, ਭਾਵੇਂ ਕੋਈ ਰੋਹੀ ਹੀ, ਭਾਵੇਂ ਨਹਿਰ ਹੀ ਜਾਂ ਛੋਟੀ ਨਦੀ, ਹਰੇਕ ਦੇ ਕੰਢੇ ਤੇ ਮੈਂ ਦੇਖਿਆ ਵੀ ਮਿੱਟੀ ਦੇ ਭਰੇ ਬੋਰੇ ਵੀ ਬਹੁਤ ਪਏ ਸੀ ਤੇ ਬਹੁਤ ਸਾਰੇ ਪੁਲਿਸ ਮੁਲਾਜ਼ਮ ਜਾਂ ਉਹਨਾਂ ਦੇ ਹੋਰ ਜਿਹੜਾ ਅਮਲਾ ਫੈਲਾ ਉਹ ਵੀ ਲੱਗਾ ਹੈ। ਅਗਾਹ ਕਰ ਦਿੱਤਾ ਉਹਨਾਂ ਨੇ ਲੋਕਾਂ ਨੂੰ ਕਾਫੀ ਸਮਾਂ ਪਹਿਲਾਂ, ਪਰ ਪੰਜਾਬ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਹਾਕਮਾਂ ਦੇ ਵੱਲੋਂ ਲੋਕਾਂ ਨੂੰ ਅਗਾਹ ਨਹੀਂ ਕੀਤਾ ਗਿਆ ਤੇ ਇੱਕਦਮ ਹੀ ਪਾਣੀ ਆਇਆ। ਅੱਜ ਇਹ ਕਿੰਨਾ ਵੱਡਾ ਨੁਕਸਾਨ ਆ ਹੋਇਆ, ਇਹ ਤੇ ਜਦੋਂ ਪਾਣੀ ਉਤਰਨਾ ਉਹ ਤੋਂ ਬਾਅਦ ਜ਼ਿਆਦਾ ਪਤਾ ਲੱਗੂਗਾ। ਪਰ ਇਹਨਾਂ ਨੂੰ ਚਾਹੀਦਾ ਸੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ, ਕਿਉਂਕਿ ਇੰਨਾ ਪਾਣੀ ਜਿਹੜਾ ਇੱਕਦਮ ਆ ਜਾਣਾ ਦਰਿਆਵਾਂ ਦੇ ਵਿੱਚ, ਲੋਕਾਂ ਦੇ ਲਈ ਸਥਿਤੀ ਜਿਹੜੀ ਬੜੀ ਭਿਆਨਕ ਬਣੀ। ਮੈਨੂੰ ਤੇ ਉਹ, ਕਿਉਂਕਿ ਮੈਂ ਇਤਿਹਾਸ ਨੂੰ ਪਿਆਰ ਕਰਨ ਵਾਲਾ, ਤੇ ਮੈਨੂੰ ਤੇ ਚੇਤਾ ਆਉਂਦਾ 1739 ਜਦੋਂ ਨਾਦਰ ਸ਼ਾਹ ਨੇ ਹਮਲਾ ਕੀਤਾ ਵਾ, ਤੇ ਉਦੋਂ ਉੱਥੇ ਹੈਗਾ ਸੀ ਮੁਹੰਮਦ ਸ਼ਾਹ ਰੰਗੀਲਾ ਰਾਜ ਕਰਦਾ। ਲੋਕਾਂ ਨੇ ਉਹਨੂੰ ਪਹਿਲਾਂ ਕਿਹਾ ਸੀ ਵੀ ਉਹ ਆ ਰਹੇ ਆ, ਕੋਈ ਤਿਆਰੀ ਤਿਊਰੀ ਕਰ ਲਈਏ, ਤੇ ਉਹ ਅਯਾਸ਼ ਸੀ, ਉਹਨੇ ਕੋਈ ਤਿਆਰੀ ਨਹੀਂ ਕੀਤੀ ਤੇ ਦਿੱਲੀ ਜਿਹੜੀ ਸੀ ਅੱਧੀ ਮਰਵਾਤੀ ਸੀ ਉਹਨੇ, ਮੁਹੰਮਦ ਸ਼ਾਹ ਰੰਗੀਲੇ ਨੇ। ਜਦੋਂ ਇੱਦਾਂ ਦੇ ਲੋਕ ਰਾਜ ਕਰਨ ਲੱਗ ਪੈਣ ਨਾ, ਤੇ ਉਦੋਂ ਲੋਕ ਡੁੱਬਦੇ ਵੀ ਆ ਤੇ ਲੋਕ ਮਰਦੇ ਵੀ ਆ। ਆਪਾਂ ਨੂੰ ਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਆ, ਗੁਰੂ ਸਾਹਿਬ ਸਾਡੇ ਪੰਥ ਨੂੰ, ਪੰਜਾਬ ਨੂੰ, ਇੱਥੋਂ ਦੀ ਜਵਾਨੀ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਹਾਕਮਾਂ ਨੂੰ ਸੁਮੱਤ ਦੇਣ।
ਤੁਸੀਂ ਨੌਜਵਾਨਾਂ ਦੀ ਗੱਲ ਕੀਤੀ ਹੈ, ਜਿੱਥੇ ਕਿ ਪੰਜਾਬ ਨੂੰ ਨਸ਼ੇ ਲਈ ਬਦਨਾਮ ਕੀਤਾ ਜਾਂਦਾ, ਨੌਜਵਾਨਾਂ ਨੂੰ ਨਸ਼ੇ ਲਈ ਬਦਨਾਮ, ਅੱਜ ਉਹੀ ਨੌਜਵਾਨ ਨੇ ਜਿਹੜੇ ਡੂੰਘੇ ਪਾਣੀ ਵਿੱਚ ਜਾ ਕੇ ਲੋਕਾਂ ਦੀ ਜਿਹੜੇ ਕਿ ਰਾਸ਼ਨ ਪਹੁੰਚਾ ਰਹੇ ਨੇ, ਰੱਖਿਆ ਕਰ ਰਹੇ ਨੇ।
ਦੇਖੋ, ਪੰਜਾਬ ਦੀ ਜਵਾਨੀ ਦਾ, ਸਿੱਖ ਜਵਾਨੀ ਦਾ ਕੋਈ ਸਾਨੀ ਨਹੀਂ ਆ। ਇਹ ਆਪਾਂ ਅੱਜ ਵੀ ਦੇਖ ਰਹੇ ਨਾ, ਜਿੱਥੇ ਵੱਡੀਆਂ ਵੱਡੀਆਂ ਟੀਮਾਂ ਵੀ ਜਾਣ ਤੋਂ ਡਰਦੀਆਂ, ਉੱਥੇ ਪੰਜਾਬ ਦੀ ਜਵਾਨੀ ਪਹੁੰਚੀ। ਇਹਦਾ ਮਤਲਬ ਇਹ ਵੀ ਜਿਨ੍ਹਾਂ ਨੇ ਇਹ ਬਿਰਤਾਂਤ ਘੜੇ ਸੀ ਵੀ ਇਹ ਉੱਡਦਾ ਪੰਜਾਬ ਆ, ਇਹ ਉੱਡਦਾ ਪੰਜਾਬ ਨਹੀਂ ਆ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ। ਇਹ ਹਰ ਥਾਂ ਤੇ ਗਰੀਬਾਂ, ਲੋੜਵੰਦਾਂ, ਡੁੱਬਿਆਂ ਦੀ ਮਦਦ ਕਰਨ ਵਾਲਾ ਪੰਜਾਬ ਆ। ਇਹ ਹਰ ਇੱਕ ਦਾ ਸਹਾਰਾ ਬਣਨ ਵਾਲਾ ਪੰਜਾਬ ਆ। ਸਿੱਖ ਜਵਾਨੀ ਤੇ ਅੱਜ ਪੰਥ ਨੂੰ ਮਾਣ ਆ ਤੇ ਹਮੇਸ਼ਾ ਹੀ ਮਾਣ ਰਹੂਗਾ, ਕਿਉਂਕਿ ਮੈਂ ਦੇਖਿਆ ਨਿਸ਼ਾਨ ਸਾਹਿਬਾਂ ਦੇ ਛਾਵੇਂ ਟਰਾਲੀਆਂ ਤੇ ਨਿਸ਼ਾਨ ਸਾਹਿਬ ਲੱਗੇ ਆ, ਟਰੈਕਟਰਾਂ ਤੇ ਲੱਗੇ ਆ, ਤੇ ਸਿੱਖ ਜਵਾਨੀ ਗੁਰੂ ਦੇ ਜੈਕਾਰੇ ਲਾਉਂਦਿਆਂ ਹਰ ਥਾਂ ਤੇ ਪਹੁੰਚ ਰਹੀ ਆ ਤੇ ਮਦਦ ਕਰ ਰਹੀ ਆ।
ਅੱਜ ਸ਼ਹੀਦਾਂ ਦੇ ਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਦੇ ਆਦੇਸ਼ਾਂ ਮੁਤਾਬਕ ਜਿਹੜੇ ਪਾਠ ਨੇ ਸੁਖਮਨੀ ਸਾਹਿਬ ਦੇ, ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਉਹਦੀ ਸ਼ਾਂਤੀ ਵਾਸਤੇ, ਸੁਰੱਖਿਆ ਵਾਸਤੇ, ਦੁਨੀਆ ਦੀ ਭਲਾ ਵਾਸਤੇ ਇਹ ਜਿਹੜੇ ਪਾਠ ਨੇ ਕੀਤੇ ਗਏ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਸਮਝਦਾ ਵੀ ਦੁਨੀਆ ਦੇ ਵਿੱਚ ਜਿੱਥੇ ਵੀ ਕੋਈ ਵੀ ਆਫਤ ਆਈ ਹੈ, ਚਾਹੇ ਉਹ ਕਰੋਨਾ ਦੀ ਹੈ, ਚਾਹੇ ਉਹ ਹੜ੍ਹਾਂ ਦੀ ਹੈ, ਉੱਥੇ ਲੰਗਰ ਲੈ ਕੇ, ਚਾਹੇ ਕਿਸਾਨ ਸੰਘਰਸ਼ ਹੈ, ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਗਤ ਨਾਲ ਖੜ੍ਹ ਕੇ ਔਰ ਵੱਧ ਚੜ੍ਹ ਕੇ ਯੋਗਦਾਨ ਪਾਇਆ ਔਰ ਉਪਰਾਲਾ ਕੀਤਾ ਵੀ ਸੰਗਤ ਦੀ ਚੜ੍ਹਦੀ ਕਲਾ, ਦਵਾਈਆਂ, ਬਸਤਰ, ਟੈਂਟ, ਲੰਗਰ, ਜਿਸ ਕਿਸਮ ਦੀ ਵੀ ਸੇਵਾ ਸੰਭਵ ਹੋ ਸਕੀ ਉਹ ਕੀਤੀ ਹੈ। ਅੱਜ ਵੀ ਉਸੇ ਉਦੇਸ਼ ਨਾਲ ਗੁਰਦੁਆਰਾ ਸਾਹਿਬ ਵਿਖੇ ਪਾਠ ਦੇ ਭੋਗ ਪਾਏ ਗਏ ਔਰ ਸਮੁੱਚੇ ਮੁਲਾਜ਼ਮਾਂ ਵੱਲੋਂ ਇੱਕ ਦਿਨ ਦੀ ਤਨਖਾਹ ਹੈ ਜਿਹੜੀ ਉਹਦਾ ਐਲਾਨ ਕੀਤਾ ਗਿਆ ਵੀ ਅਸੀਂ ਡੋਨੇਟ ਕਰਾਂਗੇ ਔਰ ਜਿੱਥੇ ਵੀ ਕੋਈ ਭਲੇ ਦਾ ਕੰਮ ਹੋਇਆ ਉੱਥੇ ਪਹੁੰਚਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਮੈਨੇਜਮੈਂਟ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਗੁਰਦੁਆਰਾ ਸਾਹਿਬ ਵਿਖੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ।
ਜਿਹਦਾ ਮੁੱਖ ਉਦੇਸ਼ ਸੀ ਕਿ ਜਿਹੜੇ ਹੜ੍ਹ ਪੀੜਤ ਇਲਾਕੇ ਉਹਨਾਂ ਦੀ ਸੁੱਖ ਸ਼ਾਂਤੀ ਲਈ ਔਰ ਹੜ੍ਹਾਂ ਦੇ ਉੱਤੇ ਮਿਹਰ ਕਰਨ ਲਈ ਬਾਬਾ ਜੀ ਦਾ ਜਿਹੜਾ ਸ਼ੁਕਰਾਨਾ ਕੀਤਾ ਕਿ ਅੱਜ ਦੁਨੀਆ ਨੂੰ ਬਹੁਤ ਹੀ ਭੀੜ ਦੇ ਵਿੱਚ ਹੈ, ਉਹਨਾਂ ਤੋਂ ਆਸ਼ੀਰਵਾਦ ਦਿਓ, ਉਹਦੇ ਲਈ ਸੁੱਖ ਸ਼ਾਂਤੀ ਲਈ ਜਿਹੜੀ ਅਰਦਾਸ ਕੀਤੀ ਹੈ, ਉਹ ਸਮੁੱਚੀ ਸੰਗਤਾਂ ਨੂੰ ਅੱਜ ਇਹ ਅਰਦਾਸ ਕੀਤੀ ਹੈ। ਔਰ ਮੈਂ ਸਮੁੱਚੀਆਂ ਸੰਗਤਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਆਪਣੀ ਇੱਕ ਦਿਨ ਦੀ ਤਨਖਾਹ ਦੇ ਕੇ ਉਸ ਹੜ੍ਹ ਪੀੜਤਾਂ ਲਈ ਆਪਣਾ ਯੋਗਦਾਨ ਪਾਇਆ ਔਰ ਮੈਂ ਵੀ ਆਪਣੇ ਵੱਲੋਂ 5100 ਰੁਪਈਆ ਉਹ ਹੜ੍ਹ ਪੀੜਤਾਂ ਲਈ ਆਪਣੀ ਦਸਾਂ ਕਮਾਈ ਦੀ ਕੀਮਤ ਕਿਰਤ ਦੇ ਵਿੱਚੋਂ ਦਾਨ।
ਤੇ ਰੋਪੜ ਦੇ ਵਿੱਚ ਸਤਲੁਜ ਦੇ ਪੱਧਰ ਵਧਣ ਕਰਕੇ ਦੇਖ ਰਿਹਾ, ਇੱਥੇ ਵੀ ਹਾਲਾਤ ਹੁਣ ਕਾਫੀ ਚਿੰਤਾਜਨਕ ਬਣ ਗਏ।
ਜੀ। ਜੀ।
ਇਹ ਸੰਤ ਰਤਵਾੜਾ ਸਾਹਿਬ ਵਾਲਿਆਂ ਦਾ ਇੱਥੇ ਸਥਾਨ ਹੈ, ਗੁਰਦੁਆਰਾ ਸਾਹਿਬ ਵੀ ਹੈ, ਇੱਥੇ ਹਸਪਤਾਲ ਵੀ ਹੈ। ਔਰ ਤੁਸੀਂ ਦੇਖੋ ਵੀ ਸਾਰੀ ਜਿਹੜੀ ਬਿਲਡਿੰਗ ਹੈ ਉਹ ਪਾਣੀ ਦੇ ਵਿੱਚ ਇਸ ਵੇਲੇ ਪੂਰਾ ਉਹਦਾ ਹਿੱਸਾ ਬਣੀ ਹੋਈ ਹੈ।
ਜੀ।
ਦਰਿਆ ਜਿਹੜਾ ਇਹਦੇ ਬਿਲਕੁਲ ਨਾਲ ਹੈ ਪਰ ਲੱਗਦਾ ਇਹ ਹੈ ਕਿ ਪੂਰਾ ਹਸਪਤਾਲ ਹੀ ਵਿੱਚੋਂ ਦੀ ਦਰਿਆ ਜਿਹੜਾ ਉਹ ਲੰਘ ਰਿਹਾ।
ਜੀ,
ਇਸੇ ਤਰ੍ਹਾਂ ਮੈਂ ਨੂਰਪੁਰ ਬੇਦੀ ਦੇ ਇਲਾਕਿਆਂ ਦੇ ਵਿੱਚ ਵੀ ਸਵੇਰੇ ਜਾ ਕੇ ਆਇਆ।
ਜੀ।
ਉੱਥੇ ਵੀ ਜਿਹੜੇ ਖੱਡ ਬਠਲੌਰ ਪਿੰਡ ਹੈ ਉਹਦੇ ਨਾਲ ਸਰਾਂ ਪਤਨ ਵੀ ਜਾ ਕੇ ਆਇਆ, ਦਹੀਰਪੁਰ ਵੀ ਜਾ ਕੇ ਆਏ ਆ, ਅਬਿਆਣੇ ਵੀ ਜਾ ਕੇ ਆਏ ਆ ਔਰ ਉਧਰ ਕਾਨਪੁਰ ਖੂਹੀ ਦਾ ਇਲਾਕਾ ਜਿਹੜਾ ਉੱਥੇ ਵੀ ਅਸੀਂ ਖੇੜਾ ਕਲਮੋਟ ਰੋਡ ਦੇ ਉੱਤੇ ਜਾ ਕੇ ਆਏ ਹਾਂ ਤੇ ਹੁਣ ਇੱਧਰ ਅਨੰਦਪੁਰ ਸਾਹਿਬ ਦੇ ਪਿੰਡਾਂ ਦੇ ਵਿੱਚ ਆ। ਸਾਰੇ ਪਾਸੇ ਹੀ ਕਾਫੀ ਨੁਕਸਾਨ ਜਿਹੜਾ ਹੋਇਆ। ਫਸਲਾਂ ਦਾ ਨੁਕਸਾਨ ਤੇ ਕੋਈ ਕਹਿਣ ਦੀ ਲੋੜ ਹੀ ਨਹੀਂ, ਫਸਲਾਂ ਦਾ ਤਾਂ ਬਹੁਤ ਬੁਰੀ ਤਰ੍ਹਾਂ ਦੇ ਨਾਲ ਸਾਰੇ ਪਾਸੇ ਜਿੰਨੇ ਦਰਿਆਵਾਂ ਦੇ ਲਾਗੇ ਪਿੰਡ ਨੇ ਸਾਰਿਆਂ ਦਾ ਹੀ ਫਸਲਾਂ ਦਾ ਬਹੁਤ ਵੱਡਾ ਨੁਕਸਾਨ।
ਜੀ
ਪਰ ਬਹੁਤ ਸਾਰੇ ਥਾਵਾਂ ਦੇ ਉੱਤੇ ਘਰਾਂ ਦੇ ਵਿੱਚ ਵੀ ਪਾਣੀ ਜਿਹੜਾ ਉਹ ਵੜਨਾ ਸ਼ੁਰੂ ਹੋਇਆ। ਪਰ ਜਿਹੜੀ ਅਫਸੋਸ ਦੀ ਗੱਲ ਹੈ ਕਿ ਸਰਕਾਰ ਨੂੰ ਜਿਸ ਤਰੀਕੇ ਚਾਹੀਦਾ ਸੀ ਕਿ ਅਗਾਊਂ ਪ੍ਰਬੰਧ ਕਰਨ, ਸਰਕਾਰ ਦੀਆਂ ਪੋਲਾਂ ਖੁੱਲ੍ਹ ਰਹੀਆਂ ਇਸ ਵੇਲੇ ਤੁਹਾਡੇ ਸਾਹਮਣੇ।
ਜੀ,
ਅਗਾਊਂ ਤਾਂ ਕੀ ਹੈ, ਜਿੱਥੇ ਨੁਕਸਾਨ ਹੋ ਗਿਆ ਉੱਥੇ ਵੀ ਕੋਈ ਰਾਹਤ ਕਾਰਜ ਜਿਸ ਪੱਧਰ ਤੇ
ਡਾਕਟਰ ਸਾਹਿਬ, ਇਹ ਲੱਗਦਾ ਹੈ ਕਿ ਮਿਸਮੈਨੇਜਮੈਂਟ ਹੈ BBMB ਦੀ ਤੇ ਪੰਜਾਬ ਸਰਕਾਰ ਦੀ ਕੋਆਰਡੀਨੇਸ਼ਨ ਆਪਸ ਦੇ ਵਿੱਚ ਨਹੀਂ ਹੈ। ਜਿਸ ਤਰੀਕੇ ਦੇ ਨਾਲ ਡੈਮ ਨੂੰ ਇਸ ਲੈਵਲ ਤੱਕ ਲੈ ਕੇ ਜਾ ਚੁੱਕੀ ਹੈ BBMB, ਪਾਣੀ ਵੱਡੀ ਮਾਤਰਾ 'ਚ ਰਿਲੀਜ਼ ਕੀਤੇ ਜਾ ਰਹੇ, ਕਿਉਂਕਿ ਇਹ ਪਹਿਲਾਂ ਹੀ ਭਵਿੱਖਬਾਣੀ ਸੀ ਮੌਨਸੂਨ ਬੜੀ ਵੱਡੀ ਮਾਤਰਾ ਦੇ ਵਿੱਚ ਇਸ ਵਾਰ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਆਏਗਾ ਤੇ ਇਸੇ ਤਰੀਕੇ ਦੇ ਜਿਹੜੇ ਹੜ੍ਹ ਆਉਣ ਦੀ ਸੰਭਾਵਨਾ ਸੀ, ਪਰ ਕੋਆਰਡੀਨੇਸ਼ਨ ਦੀ ਘਾਟ ਦੇ ਚਲਦਿਆਂ ਇਹ ਕਿਤੇ ਨਾ ਕਿਤੇ ਹੋਇਆ ਜੀ।
ਬਹੁਤ ਵੱਡੇ ਨੈਗਲੀਜੈਂਸ ਹੈ, ਕੋਆਰਡੀਨੇਸ਼ਨ ਦੀ ਘਾਟ ਹੈ।
ਜੀ,
ਔਰ ਤਿਆਰੀ ਦੀ ਵੀ ਹੜ੍ਹਾਂ ਦੀ ਰੋਕਥਾਮ ਵਾਸਤੇ ਬਹੁਤ ਵੱਡੀ ਘਾਟ ਹੈ, ਇਹ ਤਾਂ ਸਾਹਮਣੇ ਹੈ।
ਜੈਨ ਸਾਹਿਬ ਤਾਂ ਦੇਖਣ ਆਏ।
ਮਾਧੋਪੁਰ ਦੇ ਵਿੱਚ ਹੈੱਡਵਰਕਸ ਦਾ ਜਿਹੜਾ ਗੇਟ ਹੀ ਟੁੱਟ ਜਾਵੇ ਤੇ ਹੋਰ ਤੁਸੀਂ ਕੀ ਕਹਿੰਦੇ ਆ, ਇੱਥੇ ਵੀ ਸਾਡੇ ਅਬਿਆਣੇ ਦੇ, ਦਹੀਰਪੁਰ ਦੇ ਉਹਨਾਂ ਪਿੰਡਾਂ ਦੀ ਹਮੇਸ਼ਾ ਹੀ ਸ਼ਿਕਾਇਤ ਰਹਿੰਦੀ ਹੈ ਵੀ ਸਾਡਾ ਕੋਈ ਕਸੂਰ ਨਹੀਂ ਹੁੰਦਾ, ਸਿਰਫ ਜਿਹੜਾ ਹੈੱਡਵਰਕਸ ਦੇ ਗੇਟ ਨਾ ਟਾਈਮ ਸਿਰ ਖੁੱਲ੍ਹਣ ਕਰਕੇ ਸਾਡੇ ਸਾਰੀਆਂ ਫਸਲਾਂ ਜਿਹੜੀਆਂ ਹਰ ਸਾਲ ਮਾਰੀਆਂ ਜਾਂਦੀਆਂ।
ਜੀ ਜੀ
ਇਹ ਜਿਹੜੀਆਂ ਚੀਜ਼ਾਂ ਇਹ ਬੈਟਰ ਕੋਆਰਡੀਨੇਸ਼ਨ ਦੇ ਨਾਲ ਤੇ ਬੈਟਰ ਮੈਨੇਜਮੈਂਟ ਦੇ ਨਾਲ ਠੀਕ ਹੋ ਸਕਦੀਆਂ।
ਜੀ।
ਮੈਂ ਵੀ ਕਈ ਸਾਲਾਂ ਤੋਂ ਦੇਖ ਰਿਹਾ ਕਿ ਇਸੇ ਤਰੀਕੇ ਹੀ ਇਹ ਸਮੱਸਿਆ ਜਦੋਂ ਆਉਂਦੀ ਹੈ ਉਦੋਂ ਦੋ ਕੁ ਦਿਨ ਪ੍ਰਸ਼ਾਸਨ ਜਾਗਦਾ, ਅੱਗੇ ਪਿੱਛੇ ਇਹਦੇ ਵਾਸਤੇ ਬੜਾ ਵੱਡੇ ਜਿਹੜੀ ਇੱਕ ਐਕਸਟੈਂਸਿਵ ਐਕਸਰਸਾਈਜ਼ ਕਰਨ ਦੀ ਲੋੜ ਹੁੰਦੀ ਹੈ ਵੀ ਇੱਕ ਸਿਸਟਮ ਬਣੇ ਪੱਕਾ ਕਿ ਕਿੰਨਾ ਮਹੀਨਿਆਂ ਦੇ ਵਿੱਚ ਜਿਹੜੀ ਹੈ ਉਹ ਨਾਲਿਆਂ ਦੀ ਸਫਾਈ ਹੋਣੀ ਚਾਹੀਦੀ ਹੈ, ਪੈਸਾ ਕਦੋਂ ਰਿਲੀਜ਼ ਹੋਣਾ ਚਾਹੀਦਾ ਹੈ, ਪ੍ਰਸ਼ਾਸਨ ਕੋਲੇ ਪੈਸੇ ਐਡਵਾਂਸ ਹੋਣੇ ਚਾਹੀਦੇ ਹੈ, ਜਿਹੜੇ ਐਮਰਜੈਂਸੀ ਸਹੂਲਤਾਂ ਤਿਆਰ ਹੋਣੀ ਚਾਹੀਦੀਆਂ।
ਇੱਕ ਖਾਸ ਤੌਰ ਤੇ ਬਿਲਕੁਲ ਆਮ ਲੋਕਾਂ ਵੱਲੋਂ ਇਹ ਵੀ ਸਵਾਲ ਚੁੱਕੇ ਜਾ ਰਹੇ ਹਨ।
ਜਦੋਂ ਜਦੋਂ ਜਿਉਂ-ਜਿਉਂ ਮੁਸੀਬਤ ਪੈਂਦੀ ਹੈ, ਮੈਂ ਦੇਖਿਆ ਲੋਕੀ ਇੱਕ ਦੂਜੇ ਦੀ ਮਦਦ ਕਰਦੇ ਆ, ਸਰਕਾਰਾਂ ਤਾਂ ਫੇਲ ਹੋ ਜਾਂਦੀਆਂ।
ਬਿਲਕੁਲ ਸਰਕਾਰ ਕਿਤੇ ਨਾ ਕਿਤੇ ਜਿਹੜਾ ਫੇਲ ਹੋਈ ਹੈ, ਪਰ ਸ਼੍ਰੋਮਣੀ ਕਮੇਟੀ ਮੈਂਬਰ ਭਾਈ ਅਮਰਜੀਤ ਸਿੰਘ ਚਾਵਲਾ ਵੀ ਸਾਡੇ ਨਾਲ ਮੌਜੂਦ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਵੱਲੋਂ ਹਰ ਸਾਲ ਜਿੱਥੇ ਇਸ ਤਰ੍ਹਾਂ ਦੀ ਕੋਈ ਆਪਦਾ ਕਿਤੇ ਵੀ ਦੇਸ਼ ਦੇ ਵਿੱਚ ਆਵੇ ਤਾਂ ਬਾਂਹ ਫੜੀ ਜਾਂਦੀ ਹੈ, ਉੱਥੇ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਕਮੇਟੀ ਵੱਡੇ ਪੱਧਰ ਤੇ ਲੰਗਰਾਂ ਦਾ ਪ੍ਰਬੰਧ ਕਰ ਰਹੀ ਹੈ। ਹੋਰ ਦਵਾਈਆਂ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਲੋਕਾਂ ਤੱਕ ਪੁੱਜਦੇ ਕੀਤੇ ਜਾ ਰਹੇ ਸ਼੍ਰੋਮਣੀ ਕਮੇਟੀ ਵੱਲੋਂ?
ਦੇਖੋ, ਇਹ ਬਹੁਤ ਹੀ ਮੰਦਭਾਗੀ ਸਥਿਤੀ ਅੱਜ ਸਾਨੂੰ ਪੰਜਾਬ ਦੇ ਲੋਕਾਂ ਨੂੰ ਵੇਖਣ ਨੂੰ ਮਿਲ ਰਹੀ ਆ। ਸਾਰਾ ਪੰਜਾਬ ਅੱਜ, ਪੰਜਾਬ ਦਾ ਲਗਭਗ ਅੱਧਾ ਹਿੱਸਾ ਸਾਰੇ ਦਾ ਪਾਣੀ 'ਚ ਡੁੱਬਿਆ ਹੋਇਆ ਤੇ ਲੋਕ ਛੱਤਾਂ ਤੇ ਬੈਠੇ ਆ, ਪਤਾ ਨਹੀਂ ਕਿਵੇਂ ਜੀਵਨ ਚੱਲ ਰਿਹਾ ਉਹਨਾਂ ਦਾ। ਖਾਣ ਨੂੰ ਨਹੀਂ ਪਹੁੰਚ ਸਕਦਾ, ਕਿਤੇ ਕਿਸੇ ਨੂੰ ਕੋਈ ਮਾੜਾ ਮੋਟਾ ਯੂਰੀਨਲ ਜਾਂ ਵਗੈਰਾ ਦੀ ਪ੍ਰੋਬਲਮ ਆਉਂਦੀ ਹੈ, ਕੋਈ ਕਿੱਡੀ ਪ੍ਰੋਬਲਮਾਂ ਵਿੱਚੋਂ ਲੰਘ ਰਿਹਾ ਸਾਰਾ ਪੰਜਾਬ। ਤੇ ਆਹ ਤੁਸੀਂ ਦੇਖ ਰਹੇ ਆ ਕਿ ਇੱਥੇ ਇੱਕ ਡੇਰਾ ਬਾਬਿਆਂ ਦਾ, ਰਤਵਾੜੇ ਵਾਲਿਆਂ ਦਾ, ਉਹਨਾਂ ਦਾ ਲੰਗਰ ਵੀ, ਉਹਨਾਂ ਦਾ ਹਸਪਤਾਲ ਵੀ, ਉਹਨਾਂ ਦਾ ਡੇਰੇ ਦੇ ਕਮਰੇ ਵੀ, ਉਹ ਸਾਰੇ ਪਾਣੀ ਇੰਨਾ ਓਵਰਫਲੋ ਕਰ ਗਿਆ ਦਰਿਆ ਤੋਂ ਬਾਹਰ ਕਿ ਉਹ ਇਸ ਡੇਰੇ ਨੂੰ ਵੀ ਸਾਰੇ ਨੂੰ ਮਾਰ ਕਰ ਰਿਹਾ। ਬਹੁਤ ਵੱਡਾ ਨੁਕਸਾਨ ਜਿਹੜਾ ਹੋ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ ਪੰਜਾਬ ਵਿੱਚ ਜਿਹੜਾ ਉਹ ਲੋਕਾਂ ਦੀ ਹੈਲਪ ਕਰਨ ਵਾਸਤੇ, ਜਿੱਥੇ ਲੋਕਾਂ ਨੂੰ ਲੰਗਰ ਦੀ ਲੋੜ ਆ ਲੰਗਰ, ਜਿੱਥੇ ਪਸ਼ੂਆਂ ਲਈ ਚਾਰੇ ਦੀ ਲੋੜ ਆ ਚਾਰਾ ਅਤੇ ਦਵਾਈਆਂ ਦੀ ਲੋੜ ਆ ਦਵਾਈਆਂ, ਤੇ ਉਹਨਾਂ ਦੀ ਮੋਬਾਈਲ ਵੈਨਾਂ ਜਿਹੜੀਆਂ ਮੈਡੀਕਲ ਵੈਨਾਂ ਉਹ ਭੇਜੀਆਂ ਜਾ ਰਹੀਆਂ। ਸੋ ਬਹੁਤ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਜਦੋਂ ਵੀ ਕਿਤੇ ਹੜ੍ਹ ਆਉਂਦੇ ਆ ਉਦੋਂ ਇਹ ਸਾਰਾ ਪ੍ਰਬੰਧ ਜਿਹੜਾ ਉਹ ਕੀਤਾ ਜਾਂਦਾ। ਜਿਵੇਂ ਅਸੀਂ ਹਰ ਸਾਲ ਤਿਆਰੀ ਆਪਣੀ ਕਰਦੇ ਆ, ਸਰਕਾਰ ਨੂੰ ਤੇ ਇਹ ਤੋਂ ਵੱਡੀ ਤਿਆਰੀ ਕਰਨੀ ਚਾਹੀਦੀ ਆ। ਹੁਣ ਆਹ ਥਾਂ ਤੇ ਆ ਕੇ ਪੁੱਛਿਆ ਜੀ ਵੀ ਸਰਕਾਰ ਨੇ ਆ ਕੇ ਕੋਈ ਗੇੜਾ ਮਾਰਿਆ, ਉਹ ਕਹਿੰਦੇ ਨਹੀਂ, ਇੱਥੇ ਮੰਤਰੀ ਸਾਹਿਬ ਰੌਲਾ ਤਾਂ ਪਾ ਰਹੇ, ਮੈਂ ਉੱਥੇ ਜਾ ਰਿਹਾ। ਦੋ ਚਾਰ ਥਾਵਾਂ ਤੇ ਖੜ੍ਹ ਕੇ ਉਹਨਾਂ ਨੇ ਫੋਟੋ ਫੋਟੋ ਕਰਾ ਲਈ ਆਪਣੀ, ਤੇ ਇਸ ਥਾਂ ਤੇ ਬੈਂਸ ਸਾਹਿਬ ਤਾਂ ਆਏ ਹੀ ਨਹੀਂ। ਜਿੰਦਰ ਤੱਕ ਉਹ ਆਉਂਦੇ ਹੀ ਨਹੀਂ, ਆਉਣ ਆ ਕੇ ਕਰਨਗੇ ਵੀ ਕੀ, ਪਾਣੀ ਤਾਂ ਰੁਕਣੋਂ ਰਹੇ, ਅੱਗੇ ਤੇ ਲੰਮੇ ਪੈਣੋਂ ਰਹੇ। ਉਹ ਤਾਂ ਪਹਿਲਾਂ ਨਾਲੇ ਨੂਲੇ ਸਾਫ਼ ਕਰਨੇ ਬਣਦੇ ਸੀ, ਕੁਛ ਕਰਨਾ ਸੀ, ਕੁਛ ਨਹੀਂ।